ਇਹ ਨਾਨ ਵੈੱਜ ਤਾਂ ਮੰਨੇ ਜਾਣਗੇ ਜੇ ਕਿਸੇ ਜੀਵ ਦੀ ਹੱਤਿਆ ਹੋਊਗੀ। ਇਹਦੇ 'ਚ ਕਿਸੇ ਜੀਵ ਦੀ ਹੱਤਿਆ ਨਹੀਂ ਹੋਣੀ। ਇਹ ਨਾਨ ਫਰਟੀਲਾਈਜ਼ਡ ਅੰਡੇ ਨੇ। ਇਹ ਬਿਨਾਂ ਮੇਟਿੰਗ ਤੋਂ, ਰੂਸਟਰ ਤੇ ਚਿਕਨ ਦੀ ਮੇਟਿੰਗ ਤੋਂ ਬਿਨਾਂ ਪ੍ਰੋਡਿਊਸ ਕੀਤੇ ਜਾਂਦੇ ਨੇ। ਤੁਸੀਂ ਸਾਡੇ ਨਾਲ ਚੱਲ ਕੇ ਜੇ ਵਿਜ਼ਿਟ ਵੀ ਕਰੋਗੇ ਕਿਸੇ ਵੀ ਪੋਲਟਰੀ ਫਾਰਮ ਦੇ ਉੱਤੇ, ਉੱਥੇ ਸਿਰਫ ਫੀਮੇਲਸ ਨੇ, ਮੁਰਗੀਆਂ ਹੀ ਨੇ, ਉੱਥੇ ਮੇਲ ਰੂਸਟਰ ਕੁਝ ਵੀ ਨਹੀਂ ਹੈਗਾ। ਤੇ ਜੇ ਮੇਲ ਰੂਸਟਰ ਨਹੀਂ ਹੈਗਾ ਬਿਨਾਂ ਮੀਟਿੰਗ ਤੋਂ, ਤਾਂ ਆਬਵੀਅਸ ਜਿਹੀ ਗੱਲ ਹੈ ਵੀ ਇਹ ਵੈਜ ਹੀ ਗਿਣੇ ਜਾਣਗੇ, ਨਾਨ ਵੈਜ ਨਹੀਂ ਗਿਣੇ ਜਾਣਗੇ।
ਇਹ ਤਾਂ
ਬਿਲਕੁਲ ਲੋਕਾਂ ਦੇ ਵਿੱਚ ਮਿੱਥ ਹੈ, ਇਹ ਲੋਕਾਂ ਦੇ ਵਿੱਚ ਵਹਿਮ ਹੈ ਜੋ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ। ਇਹ ਅੱਜ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਿੱਛੇ 25 30 ਸਾਲ, 35 ਸਾਲ ਪਹਿਲਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਥੋੜ੍ਹੇ ਮੁਰਗੀਆਂ ਰੱਖ ਲਈਆਂ, 8-10 ਮੁਰਗੀਆਂ ਰੱਖ ਲਈਆਂ, 2-3 ਮੁਰਗੇ ਰੱਖ ਲਏ, ਉਹਨਾਂ ਦੀ ਆਪਸ ਮੀਟਿੰਗ ਦੇ ਦੌਰਾਨ ਫਿਰ ਉਹ ਅੰਡਾ ਪ੍ਰੋਡਿਊਸ ਹੋ ਗਿਆ। ਉਦੋਂ ਤੋਂ ਉੱਥੋਂ ਦਾ ਹੀ ਸਰਕਲ ਚੱਲਿਆ ਆ ਰਿਹਾ ਵੀ ਇਹ ਅੰਡੇ ਨੂੰ ਨਾਨ ਵੈਜ ਗਿਣਿਆ ਜਾਂਦਾ ਵੀ ਮੀਟਿੰਗ ਦੇ ਦੌਰਾਨ ਪ੍ਰੋਡਿਊਸ ਹੋਇਆ ਫਰਟੀਲਾਈਜ਼ ਅੰਡਾ ਗਿਣਿਆ ਜਾਂਦਾ। ਤੇ ਉਹੀ ਮਿੱਥ ਹਜੇ ਤੱਕ ਵੀ ਲੋਕਾਂ ਦੇ ਦਿਮਾਗ 'ਚ ਬੈਠਾ ਹੋਇਆ। ਲੋਕਾਂ ਨੂੰ ਹਜੇ ਤੱਕ ਕਲੈਰੀਫਾਈ ਨਹੀਂ ਹੋਇਆ ਇਸ ਚੀਜ਼ ਬਾਰੇ ਵੀ ਇਹ ਅੰਡਾ ਵੈਜ ਹੈ ਕਿ ਨਾਨ ਵੈਜ ਹੈ। ਇਹ ਜੋ ਸਾਡੇ ਮੁਤਾਬਕ ਇਹ ਅੰਡਾ ਪਿਓਰ ਵੈਜ ਹੈ ਜੀ। ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਜਿਵੇਂ ਤੁਸੀਂ ਗੱਲ ਕੀਤੀ ਹੈ ਵੈਜ ਜਾਂ ਨਾਨ ਵੈਜ, ਇਹ ਨਾਨ ਵੈਜ ਤਾਂ ਮੰਨੇ ਜਾਣਗੇ ਜੇ ਕਿਸੇ ਜੀਵ ਦੀ ਹੱਤਿਆ ਹੋਊਗੀ। ਇਹਦੇ 'ਚ ਕਿਸੇ ਜੀਵ ਦੀ ਹੱਤਿਆ ਨਹੀਂ ਹੋਣੀ। ਇਹ ਨਾਨ ਫਰਟੀਲਾਈਜ਼ਡ ਅੰਡੇ ਨੇ। ਇਹ ਬਿਨਾਂ ਮੇਟਿੰਗ ਤੋਂ, ਰੂਸਟਰ ਤੇ ਚਿਕਨ ਦੀ ਮੇਟਿੰਗ ਤੋਂ ਬਿਨਾਂ ਪ੍ਰੋਡਿਊਸ ਕੀਤੇ ਜਾਂਦੇ ਨੇ। ਇਹ ਚਿਕਨ ਦੇ ਐਗ ਪ੍ਰੋਡਿਊਸਿੰਗ ਸੈੱਲਸ ਹੁੰਦੇ ਨੇ, ਉਹ ਉਦੋਂ ਤੱਕ ਅੰਡਾ ਦਿੰਦਾ ਜਦੋਂ ਤੱਕ ਅੰਡਾ ਦਿੰਦੀ ਹੈ ਮੁਰਗੀ ਵੀ, ਜਦੋਂ ਤੱਕ ਉਹਦੇ ਬਾਡੀ ਦੇ ਵਿੱਚ ਐਗ ਪ੍ਰੋਡਿਊਸਿੰਗ ਸੈੱਲ ਮੌਜੂਦ ਹੁੰਦੇ ਨੇ। ਉਹ ਜਿਵੇਂ ਜਿਵੇਂ ਸੈੱਲ ਘਟਦੇ ਰਹਿੰਦੇ ਨੇ, ਉੱਦਾਂ ਉੱਦਾਂ ਉਹਦੀ ਅੰਡਾ ਦੇਣ ਦੀ ਸ਼ਮਤਾ ਘਟਦੀ ਰਹਿੰਦੀ ਹੈ। ਇਸ ਪ੍ਰੋਸੈਸ ਨੂੰ ਪਾਥੋਜੈਨਿਕ ਪ੍ਰੋਸੈਸ ਕਹਿੰਦੇ ਨੇ। ਉਹਨੂੰ ਦੂਜਾ ਨਾਮ ਕਹਿ ਦਿੰਦੇ ਆ ਵਰਜਨ ਬਰਥ, ਵੀ ਜਿਹੜਾ ਬਿਨਾਂ ਕਿਸੇ ਮੀਟਿੰਗ ਤੋਂ ਇਹਦਾ ਮੁਰਗੀ ਅੰਡਾ ਦਿੰਦੀ ਹੈ। ਹਾਂਜੀ।
ਤਾਂ ਬਾਈ ਜੀ, ਜਿਵੇਂ ਘਰਾਂ ਦੇ ਵਿੱਚ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਵੀ ਇਹਨਾਂ ਨੂੰ ਅੱਜ ਕੱਲ੍ਹ ਰੱਖਿਆ ਨਹੀਂ ਜਾਂਦਾ ਵੀ ਨਾਨ ਵੈੱਜ ਦੇ ਕਾਰਨ, ਤੇ ਤੁਸੀਂ ਕਹਿੰਦੇ ਵੀ ਦੁੱਧ ਨਾਲੋਂ ਵੀ ਪਿਓਰ ਆ ਇਹ।
ਹਾਂਜੀ, ਬਿਲਕੁਲ ਜੀ। ਜਿਵੇਂ ਇੱਕ ਆਪਾਂ ਗਾਂ ਤੋਂ, ਮੱਝ ਤੋਂ ਦੁੱਧ ਲੈਂਦੇ ਹਾਂ, ਉੱਦਾਂ ਹੀ ਇਹ ਚਿਕਨ ਅੰਡਾ ਪ੍ਰੋਡਿਊਸ ਕਰਦੇ ਆ। ਜਿਹੜਾ ਮੁਰਗੀ ਹੁੰਦੀ ਆ, ਉਹ ਅੰਡਾ ਪ੍ਰੋਡਿਊਸ ਕਰਦੀ ਆ। ਪ੍ਰੋਸੈਸ ਹੈ, ਇੱਕ ਨੈਚੁਰਲ ਪ੍ਰੋਸੈਸ ਹੈ। ਮੁਰਗੀ ਅਨਫਰਟੀਲਾਈਜ਼ ਤੇ ਫਰਟੀਲਾਈਜ਼ ਦੋਨੋਂ ਤਰ੍ਹਾਂ ਦੇ ਅੰਡੇ ਪ੍ਰੋਡਿਊਸ ਕਰ ਸਕਦੀ ਹੈ। ਤੇ ਇਹ ਜਿਹੜੇ ਅੰਡੇ ਅੱਜ ਕੱਲ੍ਹ ਕਮਰਸ਼ੀਅਲ ਗਿਣੇ ਜਾਂਦੇ ਨੇ, ਅੱਜ ਕੱਲ੍ਹ ਕਮਰਸ਼ੀਅਲ ਐਜ਼ ਅ ਬਿਜ਼ਨਸ ਦੇ ਯੂਜ਼ ਵਿੱਚ ਆਉਣ ਲੱਗ ਗਏ। ਪਿਛਲੇ 20, 25, 30 ਸਾਲ ਤੋਂ ਕਮਰਸ਼ੀਅਲਾਈਜ਼ ਹੋ ਗਈ ਹੈ ਪੋਲਟਰੀ ਇੰਡਸਟਰੀ। ਉਹਦੇ ਕਰਕੇ ਇਹ ਸਾਰੇ ਅਨਫਰਟੀਲਾਈਜ਼ਡ ਅੰਡੇ ਨੇ। ਤੁਸੀਂ ਸਾਡੇ ਨਾਲ ਚੱਲ ਕੇ ਜੇ ਵਿਜ਼ਿਟ ਵੀ ਕਰੋਗੇ ਕਿਸੇ ਵੀ ਪੋਲਟਰੀ ਫਾਰਮ ਦੇ ਉੱਤੇ, ਉੱਥੇ ਸਿਰਫ ਫੀਮੇਲਸ ਨੇ, ਮੁਰਗੀਆਂ ਹੀ ਨੇ, ਉੱਥੇ ਮੇਲ ਰੂਸਟਰ ਕੁਝ ਵੀ ਨਹੀਂ ਹੈਗਾ। ਤੇ ਜੇ ਮੇਲ ਰੂਸਟਰ ਨਹੀਂ ਹੈਗਾ ਬਿਨਾਂ ਮੀਟਿੰਗ ਤੋਂ, ਤਾਂ ਆਬਵੀਅਸ ਜਿਹੀ ਗੱਲ ਹੈ ਵੀ ਇਹ ਵੈਜ ਹੀ ਗਿਣੇ ਜਾਣਗੇ, ਨਾਨ ਵੈਜ ਨਹੀਂ ਗਿਣੇ ਜਾਣਗੇ।
ਵੀ ਇਹ ਤਾਂ ਕਹਿੰਦੇ ਨੇ ਵੀ ਇਹਦੇ 'ਚ ਚੂਜ਼ੇ ਹੁੰਦੇ ਨੇ, ਵੀ ਉਹਦੀ ਜਦੋਂ ਆਪਾਂ ਉਹਨੂੰ ਖਾਂਦੇ ਜਾਂ ਬਣਾਉਂਦੇ ਆ ਤਾਂ ਫਿਰ ਉਹਦੇ ਆਪਾਂ ਹੱਤਿਆ ਕਰ ਦਿੰਦੇ ਆ ਵੀ ਉਹਨਾਂ ਦੀ।
ਨਹੀਂ, ਉਹ ਚੂਜ਼ੇ ਪ੍ਰੋਡਿਊਸ ਕਰਨ ਦਾ ਵੀ ਇੱਕ ਪ੍ਰੋਸੈਸ ਹੁੰਦਾ। ਪਹਿਲੀ ਗੱਲ ਤਾਂ ਫਰਟੀਲਾਈਜ਼ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਵੀ ਜਦੋਂ ਅੰਡਾ ਪ੍ਰੋਡਿਊਸ ਕਰਤਾ ਮੁਰਗੀ ਨੇ, ਤਾਂ ਉਹ ਇੱਕ ਕਾਫੀ ਕੰਡੀਸ਼ਨਸ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਉਹ ਅੰਡੇ ਨੂੰ ਰੱਖਣਾ ਪੈਂਦਾ, ਜਿਵੇਂ ਹੀਟ ਦੇ ਵਿੱਚ ਰੱਖਣਾ ਪੈਂਦਾ 21 ਦਿਨ ਵਾਸਤੇ।
ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਇਹਦੇ ਚੋਂ ਚੂਜ਼ੇ ਨਿਕਲਦੇ ਆ, ਇਹ ਚੂਜ਼ੇ ਜੇ ਜਿਹੜਾ ਨਵਾਂ ਚੂਜ਼ਾ ਨਿਕਲਦਾ ਮੁਰਗੀ ਦੇ ਵਿੱਚੋਂ, ਹੈਚਰੀ ਦੇ ਵਿੱਚ ਪ੍ਰੋਡਿਊਸ ਹੁੰਦੇ ਨੇ, ਉਹ ਚੂਜ਼ੇ ਦੀ ਕੀਮਤ ਨਵੇਂ ਦੀ 50 ਰੁਪਏ ਹੈ। ਤੇ ਤੁਸੀਂ ਹਿਸਾਬ ਲਾਓ ਵੀ ਇਹ ਅੰਡਾ 5 ਰੁਪਏ ਦਾ ਵਿਕਦਾ ਮਾਰਕੀਟ ਦੇ ਵਿੱਚ। ਐਦਾਂ ਦਾ 5 ਰੁਪਏ ਦਾ ਅੰਡਾ ਲਿਆ ਕੇ ਇਹਨੂੰ ਉਹ ਕੰਡੀਸ਼ਨਸ ਦੇ ਵਿੱਚ ਰੱਖ ਕੇ, ਜਿਨ੍ਹਾਂ ਦੇ ਕੰਡੀਸ਼ਨਸ ਦੇ ਵਿੱਚ ਚੂਜ਼ਾ ਕੱਢ ਸਕਦੇ ਆਪਾਂ, ਚਿਕਨ ਮਤਲਬ ਬੱਚਾ ਪ੍ਰੋਡਿਊਸ ਕਰ ਸਕਦੇ ਹਾਂ ਅੰਡੇ ਚੋਂ, ਫਿਰ ਤਾਂ 5 ਰੁਪਏ ਦਾ ਖਰੀਦ ਕੇ ਕੋਈ ਵੀ ਬੰਦਾ ਇਹਨੂੰ ਉਹ ਕੰਡੀਸ਼ਨਸ ਫੁੱਲਫਿਲ ਕਰਕੇ ਤੇ 50 ਰੁਪਏ ਦਾ ਚੂਜ਼ਾ ਵੇਚ ਸਕਦਾ। ਇਹ ਤਾਂ ਬਹੁਤ ਸੌਖਾ ਤਰੀਕਾ। ਇਹ ਤਾਂ ਫਿਰ ਪੋਲਟਰੀ ਇੰਡਸਟਰੀ ਬਿਲਕੁਲ ਹੀ ਖਤਮ ਹੋ ਜਾਊਗੀ। ਇਹ ਬਿਲਕੁਲ ਲੋਕਾਂ ਦੇ ਵਿੱਚ ਮਿੱਥ ਹੈ, ਇਹ ਲੋਕਾਂ ਦੇ ਵਿੱਚ ਵਹਿਮ ਹੈ ਜੋ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ। ਇਹ ਅੱਜ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਿੱਛੇ 25 30 ਸਾਲ, 35 ਸਾਲ ਪਹਿਲਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਥੋੜ੍ਹੇ ਮੁਰਗੀਆਂ ਰੱਖ ਲਈਆਂ, 8-10 ਮੁਰਗੀਆਂ ਰੱਖ ਲਈਆਂ, 2-3 ਮੁਰਗੇ ਰੱਖ ਲਏ, ਉਹਨਾਂ ਦੀ ਆਪਸ ਮੀਟਿੰਗ ਦੇ ਦੌਰਾਨ ਫਿਰ ਉਹ ਅੰਡਾ ਪ੍ਰੋਡਿਊਸ ਹੋ ਗਿਆ। ਉਦੋਂ ਤੋਂ ਉੱਥੋਂ ਦਾ ਹੀ ਸਰਕਲ ਚੱਲਿਆ ਆ ਰਿਹਾ ਵੀ ਇਹ ਅੰਡੇ ਨੂੰ ਨਾਨ ਵੈਜ ਗਿਣਿਆ ਜਾਂਦਾ ਵੀ ਮੀਟਿੰਗ ਦੇ ਦੌਰਾਨ ਪ੍ਰੋਡਿਊਸ ਹੋਇਆ ਫਰਟੀਲਾਈਜ਼ ਅੰਡਾ ਗਿਣਿਆ ਜਾਂਦਾ। ਤੇ ਉਹੀ ਮਿੱਥ ਹਜੇ ਤੱਕ ਵੀ ਲੋਕਾਂ ਦੇ ਦਿਮਾਗ 'ਚ ਬੈਠਾ ਹੋਇਆ, ਲੋਕਾਂ ਨੂੰ ਹਜੇ ਤੱਕ ਕਲੈਰੀਫਾਈ ਨਹੀਂ ਹੋਇਆ ਇਸ ਚੀਜ਼ ਬਾਰੇ ਵੀ ਇਹ ਅੰਡਾ ਵੈਜ ਹੈ ਕਿ ਨਾਨ ਵੈਜ ਹੈ। ਇਹ ਜੋ ਸਾਡੇ ਮੁਤਾਬਕ ਇਹ ਅੰਡਾ ਪਿਓਰ ਵੈਜ ਹੈ ਜੀ।
ਕਿਤੇ ਇਹ ਤਾਂ ਨਹੀਂ ਵੀ ਤੁਸੀਂ ਵੇਚਦੇ ਹੋ ਤਾਂ ਤੁਸੀਂ ਵੈਜ ਕਹਿੰਦੇ ਹੋ?
ਨਹੀਂ, ਅਸੀਂ ਵੇਚਦੇ ਹਾਂ ਉਹ ਗੱਲ ਨਹੀਂ ਹੈ, ਅਸੀਂ ਤਾਂ ਇੱਕ ਬਿਲਕੁਲ ਸਾਫ਼ ਕਲੀਅਰੈਂਸ ਕਰਕੇ ਵੇਚੀ ਦੀ ਹੈ ਚੀਜ਼। ਜੋ ਵੀ ਕਸਟਮਰਸ ਆਉਂਦੇ ਨੇ ਸਾਡੇ ਕੋਲ, ਜੇ ਉਹਨਾਂ ਕੋਲ ਡਾਊਟ ਹੁੰਦਾ, ਅਸੀਂ ਤਾਂ ਉਹਨਾਂ ਨੂੰ ਕਹਿ ਦਈਦਾ ਵੀ ਤੁਸੀਂ ਲੈ ਕੇ ਚਲੇ ਜਾਓ ਸਾਡੇ ਤੋਂ ਅੰਡਾ ਤੇ 21 ਦਿਨ ਤੱਕ ਉਹ ਕੰਡੀਸ਼ਨਸ ਫੁੱਲਫਿਲ ਕਰ ਲਓ ਤੇ ਤੁਸੀਂ ਇਹਨੂੰ ਪ੍ਰੋਡਿਊਸ ਕਰਕੇ ਦਿਖਾ ਦਿਓ ਸਾਨੂੰ ਚਿੱਕ। ਤੇ ਉਹ ਜਦ ਕਿ ਪੋਸੀਬਲ ਹੀ ਨਹੀਂ ਹੈਗਾ। ਮੈਂ ਉਹੀ ਤੁਹਾਨੂੰ ਦੱਸਿਆ ਵੀ 5 ਰੁਪਏ ਦਾ ਲਿਆ ਕੇ 50 ਰੁਪਏ ਦਾ ਵੇਚੀਏ ਤਾਂ ਬਿਜ਼ਨਸ ਹੀ ਬਹੁਤ ਵਧੀਆ ਜੇ ਇੱਦਾਂ ਪ੍ਰੋਡਿਊਸ ਹੋਣ ਲੱਗ ਜਾਵੇ ਤਾਂ। ਇਹ ਬਿਲਕੁਲ ਟੋਟਲੀ ਮਿੱਥ ਹੈ ਜੀ ਇਹ ਲੋਕਾਂ ਦੇ ਵਿੱਚ।
ਤਾਂ ਸਾਡੇ ਨਾਲ ਸਰ ਵੀ ਮੌਜੂਦ ਨੇ, ਇਹ ਕਾਫੀ ਸਮਾਂ ਤੋਂ ਇਸ ਲਾਈਨ ਦੇ ਵਿੱਚ ਜੁੜੇ ਹੋਏ ਨੇ। ਸਰ, ਕਿਵੇਂ ਇੰਨਾ ਸ਼ੋਰ ਹੋ ਕੇ ਕਿਵੇਂ ਕਹਿ ਸਕਦੇ ਹੋ ਤੁਸੀਂ ਵੀ ਇਹ ਵੈਜ ਆ, ਜਿਹੜੇ ਮੇਰੇ ਅੰਡੇ ਬਿਲਕੁਲ ਵੈਜ ਆ?
ਇਹ 'ਚ ਕੋਈ ਮੀਟਿੰਗ ਨਹੀਂ ਹੁੰਦੀ, ਸਿਰਫ ਮੁਰਗੀਆਂ ਹੁੰਦੀਆਂ ਜਿਹੜੇ ਫਾਰਮਾਂ 'ਤੇ, ਫੀਮੇਲਸ ਨੇ, ਮੇਲਸ ਦਾ ਕੋਈ ਕੰਮ ਨਹੀਂ ਗਾ। ਅਤੇ ਇਸ ਕਰਕੇ ਇਹਨੂੰ ਵੈਜ ਹੀ ਗਿਣਾਂਗੇ। ਇਹ ਘਰੇ ਜਾ ਕੇ ਰੱਖ ਲਓ, ਜਿੱਥੇ ਮਰਜ਼ੀ ਰੱਖ ਲਓ, ਇਹ 'ਚ ਬੱਚਾ ਨਹੀਂ ਨਿਕਲੂਗਾ।
ਕਿ ਕਿਉਂ ਬੱਚਾ ਕਿਉਂ ਨਹੀਂ ਹੋਊਗਾ ਵੀ ਇਹਦੇ 'ਚ ਤਾਂ ਜਦੋਂ ਮੁਰਗੀਆਂ ਬਹਿੰਦੀਆਂ ਨੇ ਇਹਦੇ 'ਤੇ ਤਾਂ ਚੂਚੇ ਨਿਕਲਦੇ ਹੁੰਦੇ ਆ ਜੀ।
ਬੱਚਾ ਜਦੋਂ ਜਦੋਂ ਇਹ 'ਚ ਮੀਟਿੰਗ ਹੀ ਨਹੀਂ ਹੋਈ, ਇਕੱਲੀਆਂ ਫੀਮੇਲਸ ਨੇ ਉੱਥੇ ਬੱਚਾ ਕਿੱਦਾਂ ਨਿਕਲੂਗਾ? ਜੇ ਨਾਲ ਮੇਲਸ ਦਾ ਕੰਟੈਕਟ 'ਚ ਆਉਣਗੀਆਂ, ਮੀਟਿੰਗ ਹੋਊਗੀ ਤਾਂ ਹੀ ਬੱਚਾ ਨਿਕਲੂਗਾ ਨਾ। ਇਸ ਕਰਕੇ ਇਹ 'ਚ ਬੱਚਾ ਨਿਕਲੂਗਾ, ਇਸ ਕਰਕੇ ਇਹਨੂੰ ਵੈਜ ਹੀ ਗਿਣਿਆ ਜਾਊਗਾ। ਜਿਹੜੀ ਚੀਜ਼ ਦੇ ਵਿੱਚੋਂ ਬੱਚਾ ਨਹੀਂ ਨਿਕਲਣਾ ਤਾਂ ਆਪਾਂ ਉਹਨੂੰ ਵੈਜ ਹੀ ਗਿਣਾਂਗੇ ਨਾ। ਹੱਤਿਆ ਨਹੀਂ ਕੀਤੀ ਕਿਸੇ ਦੀ, ਵੈਜ ਹੀ ਗਿਣਿਆ ਜਾਊਗਾ।
ਵੈਜ ਗਿਣਿਆ ਜਾਊਗਾ।
ਹਾਂਜੀ।
ਤੇ ਕਿੰਨਾ ਕੁ ਪਿਓਰ ਹੈਗਾ ਫਿਰ? ਜੇ ਇਹਦੇ ਵਿੱਚ ਗੱਲ ਕਰੀਏ ਤਾਂ ਹਰੇਕ ਨੌਜਵਾਨ ਅੱਜ ਕੱਲ੍ਹ ਜਿਮ ਦੇ ਵਿੱਚ ਡਾਈਟ ਦੇ ਵਿੱਚ ਵੀ ਲੈਂਦਾ ਹੈ, ਤਾਂ ਉਹ ਮਤਲਬ ਵੈਜ ਸੋਚ ਕੇ ਖਾਵੇ ਜਾਂ ਨਾਨ ਵੈਜ ਖਾ ਕੇ?
ਵੈਜ ਸੋਚ ਕੇ ਖਾਵੇ ਜੀ। ਪ੍ਰੋਟੀਨ ਹੈ ਇਹਦੇ ਵਿੱਚ, ਸਾਰਿਆਂ ਨਾਲੋਂ ਜ਼ਿਆਦਾ ਪ੍ਰੋਟੀਨ ਦਾ ਸਾਧਨ ਇਹਦੇ ਵਿੱਚ ਹੀ ਹੈ। ਹੋਰ ਕਿਸੇ ਚੀਜ਼ 'ਚ ਪ੍ਰੋਟੀਨ ਨਹੀਂ ਹੈਗੀ ਪਿਓਰ। ਦੁੱਧ 'ਚ ਵੀ ਨਹੀਂ ਹੈਗੀ, ਦੁੱਧ 'ਚ ਵੀ ਮਿਲਾਵਟ ਹੁੰਦੀ ਹੈ, ਇਹ 'ਚ ਕੋਈ ਮਿਲਾਵਟ ਨਹੀਂ ਹੋ ਸਕਦੀ, ਕੋਈ ਕੁਛ ਨਹੀਂ ਹੋ ਸਕਦਾ। ਇਸ ਕਰਕੇ ਪਿਓਰ ਵੈਜ ਪ੍ਰੋਟੀਨ ਦਾ ਸਭ ਤੋਂ ਵਧੀਆ ਸਾਧਨ ਹੈ ਇਹ।
ਲੋਕਾਂ ਦੇ ਵਿੱਚ ਤਾਂ ਇਹੀ ਵਹਿਮ ਹੈ ਜੀ ਇਹ ਬਿਲਕੁਲ ਨਾਨ ਵੈਜ ਆ।
ਲੋਕਾਂ ਦੀ ਅਗਿਆਨਤਾ ਨਾ, ਲੋਕਾਂ ਨੇ ਪੁਰਾਣਾ ਸੁਣਿਆ ਹੈ। ਅੱਗੇ 30 ਸਾਲ 40 ਸਾਲ ਪਹਿਲਾਂ ਪਿੰਡਾਂ ਦੇ ਵਿੱਚ ਮੁਰਗੀਆਂ ਰੱਖੀਆਂ ਹੁੰਦੀਆਂ ਸੀ, 10 ਮੁਰਗੀਆਂ, 2 ਮੁਰਗੇ ਹੁੰਦੇ ਸੀਗੇ ਅਤੇ ਉਹ।